ਤੇ ਬੜਾ ਇਲਾਜ ਮੈਂ ਕਰਾਉਣ ਡਏ ਆ, ਸਾਰਾ ਸਰਕਾਰੀ ਵੀ ਕਰਾਇਆ, ਪ੍ਰਾਈਵੇਟ, ਅਜੇ ਕੋਈ ਵੀ ਇਹਦਾ ਹੱਲ ਨਹੀਂ ਲੱਭਣ ਡਿਆ। ਬਿਮਾਰੀ ਇਹਨੂੰ ਪਤਾ ਨਹੀਂ ਲੱਗਦਾ ਵੀ ਸਮਝ ਨਹੀਂ ਲੱਗਦੀ ਕੀ ਸਮਝ ਕੋਈ, ਕਦੀ ਫੰਕਸ਼ਨ ਆ ਜਾਂਦੀ, ਕਦੀ ਟੀਵੀ ਆ ਜਾਂਦੀ। ਮੈਂ ਇੱਥੋਂ ਤੱਕ ਵੀ ਮੇਰੇ ਕੋਲ ਕੋਈ ਚੀਜ਼ ਵੀ ਨਹੀਂ ਹੈਗੀ ਜਿਹੜੀ ਮੈਂ ਗਹਿਣੇ ਪਾ ਕੇ ਜਾਂ ਵੇਚ ਕੇ ਇਹਦਾ ਇਲਾਜ ਕਰਾਵਾਂ। ਪਿਤਾ ਦਾ ਵੀ ਉਹ ਵੀ ਪਏ ਆ ਮੰਜੇ ਤੇ, ਮਾਤਾ ਵੀ ਪ੍ਰੋਬਲਮ ਬਹੁਤ ਜ਼ਿਆਦਾ ਦੱਸਿਆ, ਹਾਰਟ ਦੀ ਪ੍ਰੋਬਲਮ, ਸਟੰਟ ਪੈਣ ਵਾਲੇ ਆ, ਪਿੱਤੇ ਦੀ ਪਥਰੀ ਆ, ਉਹ ਵੀ ਇਸ ਤਰ੍ਹਾਂ ਹੀ ਪਏ ਮੰਜੇ ਤੇ, ਨਹੀਂ ਇਲਾਜ ਦੁੱਖੋਂ ਹਟ ਪਏ ਦੁੱਖੋਂ ਹੁੰਦੇ ਆ।
ਆ
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਦੇਵ ਸਿੰਘ ਜੀ।
ਕੀ ਗੱਲਬਾਤ ਹੋਈ ਕੁੜੀ ਨੂੰ?
ਇਹਨੂੰ ਸਰ ਜੀ ਸਾਲ ਹੋ ਚੱਲਿਆ ਬਿਮਾਰ ਹੋਈ ਨੂੰ, ਤੇ ਬੜਾ ਇਲਾਜ ਮੈਂ ਕਰਾਉਣ ਡਏ ਆ, ਸਾਰਾ ਸਰਕਾਰੀ ਵੀ ਕਰਾਇਆ, ਪ੍ਰਾਈਵੇਟ, ਅਜੇ ਕੋਈ ਵੀ ਇਹਦਾ ਹੱਲ ਨਹੀਂ ਲੱਭਣ ਡਿਆ। ਹੁਣ ਤੇ ਮੈਂ ਇੱਥੋਂ ਤੱਕ ਵੀ ਮੇਰੇ ਕੋਲ ਕੋਈ ਚੀਜ਼ ਵੀ ਨਹੀਂ ਹੈਗੀ ਜਿਹੜੀ ਮੈਂ ਗਹਿਣੇ ਪਾ ਕੇ ਜਾਂ ਵੇਚ ਕੇ ਇਹਦਾ ਇਲਾਜ ਕਰਾਵਾਂ। ਹੁਣ ਮਹੀਨਾ ਚੱਲਿਆ ਇਹਨੂੰ ਪਈ ਨੂੰ, ਸੀਜ਼ਨ ਵੀ ਦੋਵੇਂ ਗਏ ਇਸ ਤਰ੍ਹਾਂ ਮੇਰੇ, ਨਾ ਕਣਕ ਤੋਂ ਵੀ ਰਹਿ ਗਿਆ, ਝੋਨੇ ਤੋਂ ਵੀ ਰਹਿ ਗਿਆ।
ਕੀ ਬਿਮਾਰੀ ਕੀ ਆ?
ਬਿਮਾਰੀ ਇਹਨੂੰ ਪਤਾ ਨਹੀਂ ਲੱਗਦਾ ਵੀ ਸਮਝ ਨਹੀਂ ਲੱਗਦੀ ਕੀ ਸਮਝ ਕੋਈ, ਕਦੀ ਫੰਕਸ਼ਨ ਆ ਜਾਂਦੀ, ਕਦੀ ਟੀਵੀ ਆ ਜਾਂਦੀ, ਕਦੀ ਆਉਂਦੀ ਨਹੀਂ, ਇਹੋ ਜਿਹੇ ਪ੍ਰੋਬਲਮ।
ਆ ਡਾਕਟਰਾਂ ਵੀ ਆ।
ਕਿੱਥੋਂ ਇਲਾਜ ਕਰਾਇਆ ਜੀ?
ਅਸੀਂ ਪਹਿਲਾਂ ਜੀ ਇੱਥੋਂ ਪੱਟੀ ਤੋਂ ਦਾਖਲ ਕਰਾ ਹਟਿਆ ਵਾ, ਫਿਰ
ਹੂੰ।
ਹੂੰ।
ਤਰਨ ਤਾਰਨ ਵੀ ਦਾਖਲ ਕਰਾ, ਗੁਰੂ ਰਾਮਦਾਸ ਖੜਿਆ ਸੀ, ਉਹਨਾਂ ਨੇ ਇੱਕ ਦਿਨ ਦਾ 10 ਤੋਂ 15,000 ਰੁਪਇਆ ਖਰਚਾ ਦੱਸਿਆ ਸੀ, ਤੇ ਮੈਂ ਇੰਨੀ ਮੇਰੀ ਨਹੀਂ ਕੀ ਪਹੁੰਚ ਤੇ ਮੈਂ ਲੈ ਆਇਆ ਫਿਰ ਕਰਕੇ।
ਤੁਸੀਂ ਕੰਮ ਕਰਦੇ ਜੋ?
ਮੈਂ ਦਿਹਾੜੀ ਧੱਪਾ ਹੀ ਕਰਦਾ ਹਾਂ।
ਤੇ
ਤੇ ਕਿਸੇ ਨੇ ਮਦਦ ਨਹੀਂ ਕੀਤੀ?
ਨਹੀਂ, ਅਜੇ ਤੱਕ ਨਹੀਂ ਕੋਈ ਮੇਰੀ ਮਦਦ ਕੀਤੀ ਗਈ।
ਕਿੰਨਾ ਕੁ ਡਾਕਟਰਾਂ ਨੇ ਖਰਚਾ ਇਹਦਾ ਦੱਸਿਆ ਜੀ?
ਡਾਕਟਰਾਂ ਨੇ ਉੱਥੇ ਤੁਹਾਨੂੰ ਦੱਸਿਆ ਵੀ 2 ਲੱਖ ਦੇ ਲਾਗੇ ਬੰਨੇ ਲੱਖ ਵੀ ਤੁਹਾਡਾ ਖਰਚਾ ਹੋਊ ਗੁਰੂ ਰਾਮਦਾਸ ਦਾ, ਇੱਕ ਦਿਨ ਦਾ 15,000, 12,000, 10,000 ਰੁਪਇਆ ਇੱਥੋਂ ਦਾ ਖਰਚਾ ਹੋਊਗਾ।
ਮਹੀਨੇ ਦਾ 15,000 ਰੁਪਈਆ ਇਹ ਦਿਹਾੜੀ ਦਾ।
ਸੁਣਨ ਨੂੰ ਮਿਲਿਆ ਕਿ ਤੁਹਾਡੀ ਅੱਗੇ ਜਿਹੜੀ ਪਤਨੀ ਉਹ ਵੀ ਠੀਕ ਨਹੀਂ ਰਹੀ ਤੇ ਹੂੰ।
ਹਾਂਜੀ, ਉਹ ਵੀ ਮੈਂ ਕਰਾਈ ਸੀ, ਪਰ ਉਦੋਂ ਵੀ ਮੇਰਾ ਕੋਈ ਹੱਲ ਨਹੀਂ ਹੋਇਆ।
ਤੇ ਜਿਸ ਤਰ੍ਹਾਂ ਕਿ ਤੁਹਾਡੇ ਪਿਤਾ ਜੀ ਦੀ ਲੱਤ ਟੁੱਟੀ ਆ,
ਹਾਂ, ਪਿਤਾ ਦਾ ਵੀ ਉਹ ਵੀ ਪਏ ਆ ਮੰਜੇ ਤੇ, ਮਾਤਾ ਵੀ ਪ੍ਰੋਬਲਮ ਬਹੁਤ ਜ਼ਿਆਦਾ ਦੱਸਿਆ, ਹਾਰਟ ਦੀ ਪ੍ਰੋਬਲਮ, ਸਟੰਟ ਪੈਣ ਵਾਲੇ ਆ, ਪਿੱਤੇ ਦੀ ਪਥਰੀ ਆ, ਉਹ ਵੀ ਇਸ ਤਰ੍ਹਾਂ ਹੀ ਪਏ ਮੰਜੇ ਤੇ, ਨਹੀਂ ਇਲਾਜ ਦੁੱਖੋਂ ਹਟ ਪਏ ਦੁੱਖੋਂ ਹੁੰਦੇ ਆ।
ਕੀ ਮੰਗ ਕਰਦੇ ਸਮਾਜ ਸੇਵੀ ਸੱਜਣ?
ਹੁਣ ਅਸੀਂ ਸਵਾਏ ਵੀ ਸਾਡਾ ਇਲਾਜ ਕਰਾ ਦੇਣਾ ਨੂੰ, ਹੋਰ ਬਸ ਇੰਨੀ ਬਹੁਤ ਮਿਹਰਬਾਨੀ ਹੈ ਜੀ।
ਕਮਾਈ ਦੇ ਸਾਧਨ ਫਿਰ ਕਿਤੇ ਘਰ ਦਾ?
ਕਮਾਈ ਦਾ ਸਾਧਨ ਕੋਈ ਨਹੀਂ, ਇਹੋ ਦਿਹਾੜੀ ਧੱਪਾ ਹੀ ਹੈ ਬਸ।
ਘਰ ਦਾ ਫਿਰ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ?
ਘਰ ਦਾ ਗੁਜ਼ਾਰਾ ਇਸ ਤਰ੍ਹਾਂ ਹੀ ਆ ਕਿ ਫੜਦਾ ਕਈ ਵਿਆਜੂ ਸਵਾਈ ਚੁੱਕ ਚੁੱਕ ਕੇ ਹੀ ਲਾਉਣ ਡਿਆ ਵਾਂ, ਕਰਨ ਡਿਆ।
ਸੁਣਨ ਨੂੰ ਮਿਲਿਆ ਕਿ ਤੁਸੀਂ ਘਰ ਵੀ ਜਿਹੜਾ ਗਹਿਣੇ ਪਾਇਆ ਗਏ ਨੇ।
ਘਰ ਵੀ ਅਸੀਂ, ਹਾਂਜੀ, ਘਰ ਵੀ ਸਾਡਾ ਥਾਂ ਜਿਹੜਾ ਇਹ ਕਿਸੇ ਦੇ ਕੋਲ ਗਹਿਣੇ ਪਿਆ ਵਾ, ਇਹਦੇ ਪਿੰਡ 'ਚ ਕਿਸੇ ਦੇ ਕੋਲ ਗਹਿਣੇ ਪਿਆ ਵਾ, ਤੇ ਪਰ ਅਸੀਂ ਹੁਣ ਕੀ ਕਰੀਏ, ਹੁਣ ਮਾਰੀ ਦਾ ਫਿਰ ਕਰਾਉਣਾ ਪੈਣਾ।
ਹੂੰ। ਕੀ ਅਪੀਲ ਕਰੋਗੇ NRI ਵੀਰਾਂ ਨੂੰ, punjab sarkar ਨੂੰ ਜਾਂ ਕੋਈ ਸਿੱਖ ਜਥੇਬੰਦੀ ਨੂੰ ਕੀ?
ਇਹੋ ਕਹਿੰਦੇ ਵੀ ਸਾਡੀ ਜਿੰਨੀ ਵੀ ਹੋ ਸਕਦੀ ਮਦਦ ਕੀਤੀ ਜਾਵੇ।
ਮੰਨ ਲਓ ਕਿ ਜੇਕਰ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ ਤਾਂ ਤੁਹਾਡਾ ਫੋਨ ਨੰਬਰ ਕਿੰਨਾ ਜੀ?
ਫੋਨ ਨੰਬਰ ਮੇਰਾ ਹੈਗਾ ਜੀ 8872023298, 8872023298। ਤੇ ਬੜਾ ਇਲਾਜ ਮੈਂ ਕਰਾਉਣ ਡਏ ਆ, ਸਾਰਾ ਸਰਕਾਰੀ ਵੀ ਕਰਾਇਆ, ਪ੍ਰਾਈਵੇਟ, ਅਜੇ ਕੋਈ ਵੀ ਇਹਦਾ ਹੱਲ ਨਹੀਂ ਲੱਭਣ ਡਿਆ। ਬਿਮਾਰੀ ਇਹਨੂੰ ਪਤਾ ਨਹੀਂ ਲੱਗਦਾ ਵੀ ਸਮਝ ਨਹੀਂ ਲੱਗਦੀ ਕੀ ਸਮਝ ਕੋਈ, ਕਦੀ ਫੰਕਸ਼ਨ ਆ ਜਾਂਦੀ, ਕਦੀ ਟੀਵੀ ਆ ਜਾਂਦੀ। ਮੈਂ ਇੱਥੋਂ ਤੱਕ ਵੀ ਮੇਰੇ ਕੋਲ ਕੋਈ ਚੀਜ਼ ਵੀ ਨਹੀਂ ਹੈਗੀ ਜਿਹੜੀ ਮੈਂ ਗਹਿਣੇ ਪਾ ਕੇ ਜਾਂ ਵੇਚ ਕੇ ਇਹਦਾ ਇਲਾਜ ਕਰਾਵਾਂ।
ਪਿਤਾ ਦਾ ਵੀ, ਉਹ ਵੀ ਪਏ ਆ ਮੰਜੇ 'ਤੇ। ਮਾਤਾ ਵੀ ਪ੍ਰੋਬਲਮ ਬਹੁਤ ਜ਼ਿਆਦਾ ਦੱਸਿਆ, ਹਾਰਟ ਦੀ ਪ੍ਰੋਬਲਮ, ਸਟੰਟ ਪੈਣ ਵਾਲੇ ਆ, ਪਿੱਤੇ ਦੀ ਪਥਰੀ ਆ, ਉਹ ਵੀ ਇਸ ਤਰ੍ਹਾਂ ਹੀ ਪਏ ਮੰਜੇ 'ਤੇ, ਨਹੀਂ ਇਲਾਜ ਦੁੱਖੋਂ ਹਟ ਪਏ ਦੁੱਖੋਂ ਹੁੰਦੇ ਆ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਦੇਵ ਸਿੰਘ ਜੀ।
ਕੀ ਗੱਲਬਾਤ ਹੋਈ ਕੁੜੀ ਨੂੰ?
ਇਹਨੂੰ ਸਰ ਜੀ ਸਾਲ ਹੋ ਚੱਲਿਆ ਬਿਮਾਰ ਹੋਈ ਨੂੰ ਅਤੇ ਬੜਾ ਇਲਾਜ ਮੈਂ ਕਰਾਉਣ ਡਏ ਹਾਂ, ਹਸਪਤਾਲ ਸਰਕਾਰੀ ਵੀ ਕਰਾਇਆ, ਪ੍ਰਾਈਵੇਟ, ਅਜੇ ਕੋਈ ਵੀ ਇਹਦਾ ਹੱਲ ਨਹੀਂ ਲੱਭਣ ਡਿਆ। ਹੁਣ ਤਾਂ ਮੈਂ ਇੱਥੋਂ ਤੱਕ ਵੀ ਮੇਰੇ ਕੋਲ ਕੋਈ ਚੀਜ਼ ਵੀ ਨਹੀਂ ਹੈਗੀ ਜਿਹੜੀ ਮੈਂ ਗਹਿਣੇ ਪਾ ਕੇ ਜਾਂ ਵੇਚ ਕੇ ਇਹਦਾ ਇਲਾਜ ਕਰਾ ਲਾਂ। ਹੁਣ ਮਹੀਨਾ ਚੱਲਿਆ ਇਹਨੂੰ ਪਈ ਨੂੰ, ਸੀਜ਼ਨ ਵੀ ਦੋਵੇਂ ਗਏ ਇਸ ਤਰ੍ਹਾਂ ਮੇਰੇ, ਨਾ ਕਣਕ ਤੋਂ ਵੀ ਰਹਿ ਗਿਆ, ਝੋਨੇ ਤੋਂ ਵੀ ਰਹਿ ਗਿਆ।
ਕੀ ਬਿਮਾਰੀ ਕੀ ਆ?
ਬਿਮਾਰੀ ਇਹਨੂੰ ਪਤਾ ਨਹੀਂ ਲੱਗਦਾ ਵੀ ਸਮਝ ਨਹੀਂ ਲੱਗਦੀ ਕੀ ਸਮਝ ਕੋਈ, ਕਦੀ ਇਨਫੈਕਸ਼ਨ ਆ ਜਾਂਦੀ, ਕਦੀ ਟੀਬੀ ਆ ਜਾਂਦੀ, ਕਦੀ ਆਉਂਦੀ ਨਹੀਂ, ਇਹੋ ਜਿਹੇ ਪ੍ਰੋਬਲਮ।
ਆ ਡਾਕਟਰਾਂ ਵੀ ਆ।
ਕਿੱਥੋਂ ਇਲਾਜ ਕਰਾਇਆ ਜੀ?
ਅਸੀਂ ਪਹਿਲਾਂ ਜੀ ਇੱਥੋਂ ਪੱਟੀ ਤੋਂ ਦਾਖਲ ਕਰਾ ਹਟਿਆ ਵਾ, ਫਿਰ
ਹੂੰ।
ਹੂੰ।
TARN TARAN ਦੀ ਦਾਖਲ ਕਰਾ, ਗੁਰੂ ਰਾਮਦਾਸ ਖੜਿਆ ਸੀ। ਉਹਨਾਂ ਨੇ ਇੱਕ ਦਿਨ ਦਾ 10 ਤੋਂ 15,000 ਰੁਪਇਆ ਖਰਚਾ ਦੱਸਿਆ ਸੀ ਅਤੇ ਮੈਂ ਇੰਨੀ ਮੇਰੀ ਨਹੀਂ ਕੀ ਪਹੁੰਚ ਤੇ ਮੈਂ ਲੈ ਆਇਆ ਫਿਰ ਕਰਕੇ।
ਤੁਸੀਂ ਕੰਮ ਕਰਦੇ ਜੋ?
ਮੈਂ ਦਿਹਾੜੀ ਧੱਪਾ ਹੀ ਕਰਦਾ ਹਾਂ।
ਤੇ
ਤੇ ਕਿਸੇ ਨੇ ਮਦਦ ਨਹੀਂ ਕੀਤੀ?
ਨਹੀਂ, ਅਜੇ ਤੱਕ ਨਹੀਂ ਕੋਈ ਮੇਰੀ ਮਦਦ ਕੀਤੀ ਗਈ ਨੇ।
ਕਿੰਨਾ ਕੁ ਡਾਕਟਰਾਂ ਨੇ ਖਰਚਾ ਇਹਦਾ ਦੱਸਿਆ ਜੀ?
ਡਾਕਟਰਾਂ ਨੇ ਉੱਥੇ ਤੁਹਾਨੂੰ ਦੱਸਿਆ ਵੀ 2 ਲੱਖ ਦੇ ਲਾਗੇ ਬੰਨੇ ਲੱਖ ਵੀ ਤੁਹਾਡਾ ਖਰਚਾ ਹੋਊ ਗੁਰੂ ਰਾਮਦਾਸ ਦਾ, ਇੱਕ ਦਿਨ ਦਾ 15,000, 12,000, 10,000 ਰੁਪਇਆ ਇੱਥੋਂ ਦਾ ਖਰਚਾ ਹੋਊਗਾ।
ਮਹੀਨੇ ਦਾ 15,000 ਰੁਪਈਆ ਇਹ ਦਿਹਾੜੀ ਦਾ।
ਸੁਣਨ ਨੂੰ ਮਿਲਿਆ ਕਿ ਤੁਹਾਡੀ ਅੱਗੇ ਜਿਹੜੀ ਪਤਨੀ ਉਹ ਵੀ ਠੀਕ ਨਹੀਂ ਰਹੀ ਤੇ ਹੂੰ।
ਹਾਂਜੀ, ਉਹ ਵੀ ਮੈਂ ਕਰਾਈ ਸੀ, ਪਰ ਉਦੋਂ ਵੀ ਮੇਰਾ ਕੋਈ ਹੱਲ ਨਹੀਂ ਹੋਇਆ।
ਤੇ ਜਿਸ ਤਰ੍ਹਾਂ ਕਿ ਤੁਹਾਡੇ ਪਿਤਾ ਜੀ ਦੀ ਲੱਤ ਟੁੱਟੀ ਹੈ,
ਹਾਂ, ਪਿਤਾ ਦਾ ਵੀ, ਉਹ ਵੀ ਪਏ ਆ ਮੰਜੇ 'ਤੇ। ਮਾਤਾ ਵੀ ਪ੍ਰੋਬਲਮ ਬਹੁਤ ਜ਼ਿਆਦਾ ਦੱਸਿਆ, ਹਾਰਟ ਦੀ ਪ੍ਰੋਬਲਮ, ਸਟੰਟ ਪੈਣ ਵਾਲੇ ਆ, ਪਿੱਤੇ ਦੀ ਪਥਰੀ ਆ, ਉਹ ਵੀ ਇਸ ਤਰ੍ਹਾਂ ਹੀ ਪਏ ਮੰਜੇ 'ਤੇ, ਨਹੀਂ ਇਲਾਜ ਦੁੱਖੋਂ ਹਟ ਪਏ ਦੁੱਖੋਂ ਹੁੰਦੇ ਆ।
ਕੀ ਮੰਗ ਕਰਦੇ ਸਮਾਜ ਸੇਵੀ ਸੱਜਣ?
ਹੁਣ ਅਸੀਂ ਸਵਾਏ ਵੀ ਸਾਡਾ ਇਲਾਜ ਕਰਾ ਦੇਣਾ ਨੂੰ, ਹੋਰ ਬਸ ਇੰਨੀ ਬਹੁਤ ਮਿਹਰਬਾਨੀ ਹੈ ਜੀ।
ਕਮਾਈ ਦਾ ਸਾਧਨ ਫਿਰ ਕਿਤੇ ਘਰ ਦਾ?
ਕਮਾਈ ਦਾ ਸਾਧਨ ਕੋਈ ਨਹੀਂ, ਇਹੋ ਦਿਹਾੜੀ ਧੱਪਾ ਹੀ ਹੈ ਬਸ।
ਘਰ ਦਾ ਫਿਰ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ?
ਘਰ ਦਾ ਗੁਜ਼ਾਰਾ ਇਸ ਤਰ੍ਹਾਂ ਹੀ ਆ ਕਿ ਫੜਦਾ ਕਈ ਵਿਆਜੂ ਸਵਾਈ ਚੁੱਕ ਚੁੱਕ ਕੇ ਹੀ ਲਾਉਣ ਡਿਆ ਵਾਂ, ਕਰਨ ਡਿਆ।
ਸੁਣਨ ਨੂੰ ਮਿਲਿਆ ਕਿ ਤੁਸੀਂ ਘਰ ਵੀ ਜਿਹੜਾ ਗਹਿਣੇ ਪਾਇਆ ਗਏ ਨੇ।
ਘਰ ਵੀ ਅਸੀਂ, ਹਾਂਜੀ, ਘਰ ਵੀ ਸਾਡਾ ਥਾਂ ਜਿਹੜਾ ਇਹ ਕਿਸੇ ਦੇ ਕੋਲ ਗਹਿਣੇ ਪਿਆ ਵਾ, ਇਹਦੇ ਪਿੰਡ 'ਚ ਕਿਸੇ ਦੇ ਕੋਲ ਗਹਿਣੇ ਪਿਆ ਵਾ, ਅਤੇ ਪਰ ਅਸੀਂ ਹੁਣ ਕੀ ਕਰੀਏ, ਹੁਣ ਮਾਰੀ ਦਾ ਫਿਰ ਕਰਾਉਣਾ ਪੈਣਾ।
ਹੂੰ। ਕੀ ਅਪੀਲ ਕਰੋਗੇ NRI ਵੀਰਾਂ ਨੂੰ, punjab sarkar ਨੂੰ ਜਾਂ ਕੋਈ ਸਿੱਖ ਜਥੇਬੰਦੀ ਨੂੰ ਕੀ ਅਪੀਲ?
ਇਹੋ ਕਹਿੰਦੇ ਵੀ ਸਾਡੀ ਜਿੰਨੀ ਵੀ ਹੋ ਸਕਦੇ ਮਦਦ ਕੀਤੀ ਜਾਵੇ।
ਮੰਨ ਲਓ ਕਿ ਜੇਕਰ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ ਤਾਂ ਤੁਹਾਡਾ ਫੋਨ ਨੰਬਰ ਕਿੰਨਾ ਜੀ?
ਫੋਨ ਨੰਬਰ ਮੇਰਾ ਹੈਗਾ ਜੀ 8872023298, 8872023298।